ਫਰੀਦਕੋਟ ਦੇ ਵਿੱਚ ਮੁੱਖ ਮੁਕਾਬਲਾ ਸਾਡਾ ਜਿਹੜਾ ਉਹ Congress ਨਾਲ। Congress ਜਮਾਤ ਨੇ ਲੋਕਾਂ ਨੂੰ ਆਹ 2.5 ਸਾਲਾਂ 'ਚ ਲੋਕਾਂ ਦੀਆਂ ਜੇਬਾਂ 'ਚ ਪੈਸੇ ਵੀ ਕਢਾਏ, ਮਹਿੰਗਾਈ ਕਰਕੇ ਬਿੱਲ ਦਾ ਰੇਟ ਵਧਾ ਦਿੱਤੇ।
ਅਕਾਲੀ ਦਲ ਤੋਂ ਇੱਕ ਵੱਡੀ ਗਲਤੀ ਉਸ ਟਾਈਮ ਹੋਈ ਸੀ ਜਦੋਂ ਡੇਰਾ ਸੱਚਾ ਸੌਦਾ ਦੇ ਉਹਨਾਂ ਨੂੰ ਮੁਆਫੀ ਦਿੱਤੀ ਗਈ ਸੀ। ਤੁਸੀਂ ਕੀ ਸਮਝਦੇ ਹੋ?
ਉਹਨਾਂ ਨੂੰ ਉੱਥੇ ਗੱਲ ਵੀ ਨਹੀਂ ਕੋਈ ਸੁਣੀ ਗਈ ਤੇ ਵਿਚਾਰਿਆਂ ਨੂੰ ਕੁੱਟਿਆ ਵੀ ਪੂਰਾ ਰੱਜ ਕੇ, ਤਨਖਾਹਾਂ ਵੀ ਉਹਨਾਂ ਦੀਆਂ ਘਟਾਤੀਆਂ।
ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ। ਵੱਖ-ਵੱਖ ਪਾਰਟੀਆਂ ਆਪਣਾ ਚੋਣ ਪ੍ਰਚਾਰ ਹੈ ਜੋ ਉਸ ਪੂਰੇ ਜੋਰਾਂ ਸ਼ੋਰਾਂ 'ਤੇ ਕਰ ਰਹੀਆਂ ਔਰ ਅਕਾਲੀ ਦਲ ਲਈ ਫਰੀਦਕੋਟ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਅਕਾਲੀ ਦਲ ਲਈ ਇਹ ਸੀਟ ਅਹਿਮ ਮੰਨੀ ਜਾਂਦੀ ਹੈ, ਕਿਉਂਕਿ ਇੱਥੇ ਜੋ ਬਰਗਾੜੀ ਦੇ ਵਿੱਚ ਜੋ ਘਟਨਾ ਵਾਪਰੀ ਸੀ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਅਕਾਲੀ ਦਲ 'ਤੇ ਸਵਾਲ ਵੀ ਚੁੱਕੇ ਜਾਂਦੇ ਆ। ਸਾਡੇ ਨਾਲ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਰਣੀਕੇ ਸਾਹਿਬ ਸਾਡੇ ਨਾਲ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਰਣੀਕੇ ਸਾਹਿਬ, ਕੀ ਪਲੈਨਿੰਗ ਹੈ, ਕੀ ਕੀ ਚੋਣ ਮਨੋਰਥ ਹੈ ਆਪਣਾ ਫਰੀਦਕੋਟ ਨੂੰ ਲੈ ਕੇ?
ਚੋਣ ਮਨੋਰਥ ਦੇਸ਼ ਦੀ ਚੋਣ ਹੈ, ਚੋਣ ਦੀ ਦੇਸ਼ ਦੀ ਤਰੱਕੀ, ਦੇਸ਼ ਦੇ ਵਿੱਚ ਭਾਈਚਾਰਕ ਸਾਂਝ, ਡਿਵੈਲਪਮੈਂਟ ਔਰ ਸਮੇਂ-ਸਮੇਂ ਜੋ 9 ਹਲਕੇ ਨੇ ਸਾਡੇ ਇੱਥੇ ਹਲਕੇ ਦੇ ਜੇ ਲੋਕਲ ਗੱਲ ਕਰੀਏ ਤੇ ਉਹ ਉਹਨਾਂ ਦੀ ਸਾਰੀ ਵਿੱਚ ਜਾ ਕੇ ਜਿਹੜੇ ਹਲਕੇ ਦੇ ਨੁਮਾਇੰਦੇ ਨੇ, ਜਿਹੜੇ ਸੇਵਾਦਾਰ ਨੇ, ਉਹਨਾਂ ਨਾਲ ਬੈਠ ਕੇ ਸਾਰੀ ਵਿਚਾਰ ਵਟਾਂਦਰਾ ਕਰਕੇ ਜਿਹੜੇ ਇੱਥੋਂ ਦੇ ਮਸਲੇ ਨੇ, ਪ੍ਰੋਬਲਮਸ ਨੇ, ਉਹਨਾਂ ਨੂੰ ਹੱਲ ਕਰਨ ਵਾਸਤੇ ਗੁਰੂ ਨੇ ਕਿਰਪਾ ਬਖਸ਼ਿਸ਼ ਕੀਤੀ, ਸੰਗਤਾਂ ਦੀ ਕਿਰਪਾ ਹੋਈ, ਉਹ ਲਵਾਂਗੇ। ਔਰ ਨਾਲ 2.5 ਸਾਲ ਦੇ ਲਗਭਗ ਪੰਜਾਬ ਦੇ ਵਿੱਚ Congress ਸਰਕਾਰ ਨੂੰ ਚੱਲੇ ਆ ਔਰ ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਸੀ ਉਹ ਕੋਈ ਵੀ ਭਾਵੇਂ ਕਿਸਾਨ ਵੀਰ ਨੇ ਕਰਜ਼ਿਆਂ ਦੀਆਂ ਗੱਲਾਂ ਕੀਤੀਆਂ ਔਰ ਨੌਜਵਾਨਾਂ ਨਾਲ ਨੌਕਰੀਆਂ ਦੀਆਂ ਗੱਲਾਂ ਹੋਈਆਂ ਵੀ ਆ ਵਾਅਦੇ ਕਰਕੇ ਮੁੱਕਰੇ ਉਹਨਾਂ ਤੋਂ। ਦਲਿਤ ਭਾਈਚਾਰੇ ਦੇ ਨਾਲ ਜਿਹੜਾ ਸਕੀਮਾਂ ਦੇ ਵਿੱਚ ਵਾਧਾ ਕਰਨ ਦੀ ਜਿਹੜੀ ਭਲਾਈ ਸਕੀਮਾਂ ਸੀ ਉਹ ਵਾਧੀਆਂ ਤੇ ਕੀ ਹੋਣੀਆਂ ਸੀ, ਉਹ ਪੈਨਸ਼ਨਾਂ ਵੀ ਇਨਕੁਆਇਰੀਆਂ ਕਰਕੇ ਕੱਟੀਆਂ ਗਈਆਂ। ਸ਼ਗਨ ਸਕੀਮ ਜਿਹੜੀ ਉਹਦੇ ਵੀ ਕਾਰਡ ਜਿਹੜੇ ਨਾ ਫਾਈਲਾਂ ਹੀ ਕੱਟ ਦਿੱਤੀਆਂ। ਇਸੇ ਤਰ੍ਹਾਂ ਆਟਾ ਦਾਲ ਦੇ ਕਾਰਡ ਜਿਹੜੇ ਕਾਫੀ ਕੱਟੇ, ਫਾਰਮ ਭਰੇ ਗਏ ਲੋਕਾਂ ਦੇ ਵਿੱਚ ਵੀ ਅਸੀਂ ਤੁਹਾਨੂੰ ਪਲਾਟ ਇਹੋ ਜਿਹੀਆਂ ਗੱਲਾਂ ਕਰਨੀਆਂ। ਇਸ ਕਰਕੇ ਸਾਰੀਆਂ ਗੱਲਾਂ ਤੋਂ ਮੁੱਕਰੇ ਨੇ। ਮੁਲਾਜ਼ਮਾਂ ਨੂੰ ਟੈਕਸ ਉਲਟਾ ਲਾਤਾ, 2400 ਰੁਪਇਆ ਉਹਨਾਂ ਦਾ ਕੱਟਿਆ ਜਾਂਦਾ। ਵਪਾਰੀ ਨੂੰ ਬੱਤੀ ਦੇਣ ਦੀ ਸਸਤੀ ਦੀ ਗੱਲ ਕੀਤੀ। ਇਸ ਕਰਕੇ ਉਹਨਾਂ ਤੋਂ ਕੋਲ ਕੋਈ ਹੈ ਹੀ ਨਹੀਂ ਜਿਹੜਾ ਬੋਲਣ ਵਾਸਤੇ।
ਰਣੀਕੇ ਸਾਹਿਬ, ਤੁਹਾਡੇ Congress ਪਾਰਟੀ ਦੇ ਵਿਰੋਧੀ ਨੇ ਮੁਹੰਮਦ ਸਦੀਕ ਜੀ, ਉਹਨਾਂ ਦਾ ਕਹਿਣਾ ਹੈ ਕਿ ਬਾਕੀ ਪਾਰਟੀਆਂ ਦੇ ਨਾਲ ਨਾਲ ਅਕਾਲੀ ਦਲ ਦਾ ਵੀ ਘੱਟੋ ਘੱਟ ਫਰੀਦਕੋਟ ਚੋਂ ਸਫਾਇਆ ਹੋ ਚੁੱਕਿਆ। ਕੀ ਕਹਿਣਾ ਤੁਹਾਡਾ?
ਕੋਈ ਇਹੋ ਜਿਹੀ ਗੱਲ ਨਹੀਂ। ਫਰੀਦਕੋਟ ਦੇ ਤੁਸੀਂ ਰੋਜ਼ ਮੀਟਿੰਗਾਂ ਇੱਥੇ ਦੇਖ ਲਓ, ਅੱਜ ਵੀ ਇੱਥੇ ਮੀਟਿੰਗ ਇਹੀ ਕਰ ਰਹੇ ਹਾਂ, ਬਹੁਤ ਉਤਸ਼ਾਹ ਲੋਕਾਂ ਦੇ ਵਿੱਚ ਔਰ ਰੋਸ਼ ਹੈ ਇਹਨਾਂ ਦੀ 2.5 ਸਾਲ ਦੀ ਸਰਕਾਰ ਦਾ Congress ਦੇ। Congress ਨੂੰ ਕਿਉਂ ਵੋਟ ਲੋਕੀ ਪਾਉਣਗੇ, ਕਿਹੜੀ ਗੱਲੋਂ ਪਾਉਣਗੇ ਕਿ ਜਦੋਂ ਕੀਤਾ ਹੀ ਕੱਖ ਨਹੀਂ। ਇਹ ਨਹੀਂ ਵੀ ਐਕਟਾਂ ਦੇ ਹੱਦਾਂ ਬੰਨੇ ਟੱਪ ਕੇ ਸਹੁੰ ਵੀ ਗੁਟਕਾ ਖਾਲਸਾ ਸਾਹਿਬ ਦੀ ਖਾ ਗਏ ਔਰ ਗੁਰੂ ਸਾਹਿਬ ਦੇ ਚਰਨਾਂ ਦੀ ਸਹੁੰ ਵੀ ਖਾ ਗਏ ਤੇ ਫੇਰ ਨਹੀਂ ਜੇ ਕੋਈ ਗੱਲ ਇਹਨਾਂ ਦੀ ਬਣੀ। ਇਸ ਕਰਕੇ ਸੰਗਤ ਜਿਹੜੀ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੀ, ਉਹ ਕੰਮ ਚਾਹੁੰਦੀ ਆ। ਲੋਕਾਂ ਨੇ ਵੋਟਾਂ ਪਾਈਆਂ ਕਿ ਸਾਨੂੰ ਵਾਕਿਆ ਹੀ ਕੋਈ ਕਰਜ਼ੇ ਦੀ ਤਰਾਸ਼ ਮਿਲੇਗੀ, ਸਾਨੂੰ ਕੋਈ ਆਸਰਾ ਹੋਏਗਾ, ਨੌਜਵਾਨਾਂ ਨੂੰ ਵੀ ਸਾਨੂੰ ਬੇਰੁਜ਼ਗਾਰੀ ਜਿਹੜੀ ਬੇਰੁਜ਼ਗਾਰ ਰਹੀ ਆ ਉਹ ਰੁਜ਼ਗਾਰ ਮਿਲੇਗਾ। ਉਹ ਸਾਰੀਆਂ ਗੱਲਾਂ ਤੋਂ ਬੜੇ ਬੁਰੀ ਤਰ੍ਹਾਂ ਭੱਜੇ ਆ। Congress ਕੋਲ ਤੇ ਕੋਈ ਬੋਲਣ ਵਾਸਤੇ ਵੀ ਕੋਈ ਚੀਜ਼ ਨਹੀਂ ਜਿਹੜੀ ਕਿ ਦੱਸ ਸਕਣ ਵੀ ਅਸੀਂ 2.5 ਸਾਲਾਂ 'ਚ ਨੌਜਵਾਨਾਂ ਲਈ ਕੁਝ ਕੀਤਾ ਜਾਂ ਵਪਾਰੀ ਲਈ ਕੀਤਾ, ਮੁਲਾਜ਼ਮ ਲਈ ਕੀਤਾ ਜਾਂ ਕਿਸਾਨ ਵੀਰਾਂ ਲਈ ਕੀਤਾ। ਇਸ ਕਰਕੇ ਰਿਕਾਰਡ ਤੋੜ ਜਿਹੜਾ ਵਿਕਾਸ ਵੀ ਹੋਇਆ ਤੇ ਉਹ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਸਰਕਾਰ ਵੇਲੇ ਹੋਇਆ। ਜੇ ਮੈਂ ਸਮਝਦਾ ਪੰਜਾਬ 'ਚ ਬੱਤੀ ਪੂਰੀ ਹੋਈ, ਉਹ ਵੀ ਉਦੋਂ ਹੀ ਹੋਈ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸਨ। ਜੇ 5 ਏਅਰਪੋਰਟਾਂ ਆਈਆਂ, ਉਹ ਵੀ ਉਦੋਂ ਹੋਈਆਂ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਆਈ। ਇਸ ਕਰਕੇ ਜਿੰਨਾ ਵਿਕਾਸ ਪੰਜਾਬ ਦੇ ਵਿੱਚ ਅੱਜ ਆਪਾਂ ਦੇਖ ਰਹੇ ਹਾਂ, ਉਹ ਸਾਰਾ ਦਾ ਸਾਰਾ ਉਹ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਵੇਲੇ ਆ। Congress ਨੇ ਤਾਂ ਇੱਕ ਕੋਈ ਨਿਸ਼ਾਨੀ ਵੀ ਇਤਿਹਾਸਿਕ ਜਿਹੜੀ ਨਹੀਂ ਦੱਸ ਸਕਦੇ ਵੀ ਆਹ ਇਹੀ ਗੱਲ ਕੀਤੀ।
ਰਣੀਕੇ ਸਾਹਿਬ, ਜਿਹੜਾ ਚੋਣ ਪ੍ਰਚਾਰ ਹੈ ਉਹ ਜੋਰਾਂ ਸ਼ੋਰਾਂ 'ਤੇ ਹੈ, ਪਿੰਡਾਂ ਵਿੱਚ ਨਿਕਲਦੇ ਹੋ, ਕਿਤੇ ਨਾ ਕਿਤੇ ਸੁਣਨ ਨੂੰ ਮਿਲਦਾ ਹੈ ਕਿ ਅਕਾਲੀ ਦਲ ਦਾ ਵਿਰੋਧ ਹੁੰਦਾ। ਕੀ ਕਹਿਣਾ ਤੁਹਾਡਾ?
ਦੇਖੋ, ਹਰ ਪਾਰਟੀ ਨੇ ਆਪਣੇ ਢੰਗ ਨਾਲ ਚੱਲਣਾ, ਹਰ ਇੱਕ ਨੇ ਵਿਰੋਧ Congress ਨੇ ਉਹਨਾਂ ਸਾਡਾ ਕਰਦੇ, ਜਿਹੜੀਆਂ ਦੂਜੀਆਂ ਪਾਰਟੀਆਂ ਉਹ ਅਕਾਲੀ ਦਲ ਦਾ ਕਰਦੇ। ਅਕਾਲੀ ਦਲ ਹੀ ਇੱਕ ਜਮਾਤ ਇਹੋ ਜਿਹੀ ਆ ਜਿਹੜੀ ਹਰ ਇਨਸਾਫ ਵਾਸਤੇ, ਹਰ ਵਰਗ ਵਾਸਤੇ, ਹਰ ਮਤਲਬ ਮਜ਼ਹਬ ਵਾਸਤੇ ਜਿੱਥੇ ਕੋਈ ਬੇਇਨਸਾਫੀ ਹੁੰਦੀ ਉੱਥੇ ਖੜਦੀ। ਇਸ ਕਰਕੇ ਅਕਾਲੀ ਦਲ ਦੇ ਖਿਲਾਫ ਬੋਲਦੇ ਵੀ ਅਕਾਲੀ ਦਲ ਹੀ ਹੈ ਜੀ, ਇਹਨੂੰ ਅਸੀਂ ਕਿਸੇ ਢੰਗ ਨਾਲ ਕਮਜ਼ੋਰ ਕਰੀਏ, ਸੋਚੀ ਸਮਝੀ ਸਾਜ਼ਿਸ਼ ਨਾਲ, ਪਰ ਲੋਕ ਅਕਾਲੀ ਦਲ ਦੇ ਨਾਲ ਨੇ।
ਪਰ ਇੱਥੇ ਫਰੀਦਕੋਟ ਦੇ ਵਿੱਚ ਜਿਹੜਾ ਬਰਗਾੜੀ ਦੇ ਵਿੱਚ ਜੋ ਕੁਝ ਵਾਪਰਿਆ ਸੀ, ਉਸ ਦੇ ਕਿਤੇ ਨਾ ਕਿਤੇ ਇਲਜ਼ਾਮ ਅਕਾਲੀ ਦਲ 'ਤੇ ਚੁੱਕੇ ਜਾਂਦੇ ਆ। ਪਿੰਡਾਂ ਦੇ ਵਿੱਚ ਕਹਿਣਾ ਇਹ ਹੈ ਕਿ ਅਕਾਲੀ ਦਲ ਇਸ ਦੀ ਦੋਸ਼ੀ ਆ, ਇਸ ਕਰਕੇ ਵੀ ਵਿਰੋਧ ਹੁੰਦਾ।
ਦੇਖੋ, ਗੁਰੂ ਸਾਹਿਬ ਬਾਰੇ ਪਹਿਲੀ ਗੱਲ ਤੇ ਉਦੋਂ ਵੀ ਅਸੀਂ ਨਿੰਦਿਆ ਕਰਦੇ ਹਾਂ, ਅੱਜ ਵੀ ਕਰਦੇ ਰਵਾਂਗੇ ਜਿੰਨਾ ਚਿਰ ਕੋਈ ਇਨਸਾਫ ਨਹੀਂ ਮਿਲਦਾ। ਅਸੀਂ ਵੀ ਕਹਿੰਦੇ ਕਿ ਜਿਹੜੇ ਬੰਦੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਕਾਨੂੰਨ ਦੇ ਅਨੁਸਾਰ ਮਿਲਣੀਆਂ ਚਾਹੀਦੀਆਂ। ਗੁਰੂ ਸਾਹਿਬ ਬਾਰੇ ਤਾਂ ਇਹੋ ਜਿਹੀ ਜਿਹੜਾ ਹਰਕਤ ਕਰਦਾ ਜਾਂ ਸੋਚਦਾ, ਇਹ ਤੋਂ ਵੱਡਾ ਤਾਂ ਪਾਪ ਹੀ ਕੋਈ ਨਹੀਂ, ਗੁਨਾਹ ਹੀ ਕੋਈ ਨਹੀਂ। ਕੋਈ ਵੀ ਬੰਦਾ ਨਹੀਂ ਸੋਚ ਸਕਦਾ ਜਿਹੜਾ ਇਹੋ ਜਿਹੀਆਂ ਗੱਲਾਂ। ਉਹ ਤਾਂ ਇੱਕ ਸਿਆਸੀ ਤੌਰ 'ਤੇ ਲਾਈ ਜਾਂਦੇ ਦੋਸ਼ ਵੀ ਅਕਾਲੀ ਦਲ ਨੇ। ਅਕਾਲੀ ਬਾਦਲ ਸਾਹਿਬ ਇਹੋ ਜਿਹੀ ਗੱਲ ਕਰ ਸਕਦੇ ਜਿਹੜੇ 24 ਘੰਟੇ ਮਹਾਰਾਜ ਨੂੰ ਮੰਨਣ ਵਾਲੇ ਨੇ, ਜਾਂ ਹੋਰ ਕੀ ਬੰਦੇ ਇਹੋ ਜਿਹੀਆਂ ਗੱਲਾਂ ਜਿਹੜੇ ਗੁਰੂ ਤੋਂ ਅਸੀਂ 24 ਘੰਟੇ ਮੰਗਦੇ ਹਾਂ, ਉਹਨਾਂ ਮੰਗਤੇ ਹਾਂ ਗੁਰੂ ਸਾਹਿਬ ਦੇ, ਇਹ ਕਦੀ ਸੋਚ ਨਹੀਂ ਸਕਦੇ। ਇਹਦੇ ਗੁਰੂ ਸਾਹਿਬ ਦੀ ਇਹੋ ਕਾਰਨ ਲੈ ਕੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਕਰਦੇ ਸੀ। ਅਸੀਂ ਕਹਿੰਦੇ ਵੀ ਇਨਸਾਫ ਕਿਸੇ ਵੀ ਜਿਹੜਾ ਵੀ ਬੰਦਾ ਗਲਤ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ। ਅਸੀਂ ਤਾਂ ਇਹ 'ਚ ਦੋ ਰਾਏ ਰੱਖਦੇ ਹੀ ਨਹੀਂ।
ਰਣੀਕੇ ਸਾਹਿਬ, ਪਰਮਿੰਦਰ ਸਿੰਘ ਢੀਂਡਸਾ ਹੋਰਾਂ ਵੱਲੋਂ ਵੀ ਇਹ ਕਿਹਾ ਗਿਆ ਸੀਗਾ, ਹੋਰ ਵੀ ਅਕਾਲੀ ਦਲ ਦੇ ਕੁਝ ਲੀਡਰ ਹੈ ਜਿਨ੍ਹਾਂ ਨੇ ਕਿਹਾ ਸੀ ਕਿ ਅਕਾਲੀ ਦਲ ਤੋਂ ਇੱਕ ਵੱਡੀ ਗਲਤੀ ਉਸ ਟਾਈਮ ਹੋਈ ਸੀ ਜਦੋਂ ਡੇਰਾ ਸੱਚਾ ਸੌਦਾ ਦੇ ਉਹਨਾਂ ਨੂੰ ਮੁਆਫੀ ਦਿੱਤੀ ਗਈ ਸੀ। ਤੁਸੀਂ ਕੀ ਸਮਝਦੇ ਹੋ?
ਨਹੀਂ, ਜਿਹੜੀ ਵੇਖੋ, ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਅਤੇ ਸਾਨੂੰ ਅਸੀਂ ਤਾਂ ਸੇਧ ਉੱਥੋਂ ਗੁਰੂ ਤੋਂ ਲੈਣੀ ਹੁੰਦੀ ਹੈ, ਇੱਥੋਂ ਕਰਨੀ ਹੁੰਦੀ ਹੈ। ਇਸ ਕਰਕੇ ਇਹੋ ਜਿਹੇ ਜਿਹੜੇ ਗੁਰੂ ਤੋਂ ਦੂਰ ਨੇ, ਉਹਨਾਂ 'ਤੇ ਸਾਡੇ ਅਸੀਂ ਨਾ ਕਦੀ ਗਏ ਨਾ ਕਦੀ ਜਾਣਾ, ਅਤੇ ਗੁਰੂ ਸਾਹਿਬ ਨੂੰ ਸਮਰਪਿਤ ਜਿਹੜਾ ਰਹਿਣਾ ਸੀ।
ਰਣੀਕੇ ਸਾਹਿਬ, ਫਰੀਦਕੋਟ ਦੇ ਵਿੱਚ ਮੁੱਖ ਮੁਕਾਬਲਾ ਕਿਹਦਾ ਸਮਝਦੇ ਹੋ?
ਫਰੀਦਕੋਟ ਦੇ ਵਿੱਚ ਮੁੱਖ ਮੁਕਾਬਲਾ ਸਾਡਾ ਜਿਹੜਾ ਉਹ Congress ਨਾਲ ਹੈ, ਕਿਉਂਕਿ Congress ਜਮਾਤ ਨੇ ਲੋਕਾਂ ਨੂੰ ਆਹ ਢਾਈਆਂ ਸਾਲਾਂ 'ਚ ਜਿੰਨੇ ਪੀੜੇ ਦੇਣਾ ਲੈਣਾ ਤੇ ਕੀ ਹੀ, ਉਲਟਾ ਲੋਕਾਂ ਦੀਆਂ ਜੇਬਾਂ 'ਚ ਪੈਸੇ ਵੀ ਕਢਾਏ, ਮਹਿੰਗਾਈ ਕਰਕੇ ਬਿੱਲ ਦਾ ਰੇਟ ਵਧਾ ਦਿੱਤੇ ਔਰ ਕੁੱਟਿਆ ਵੀ। ਜੇ ਕੋਈ ਇਨਸਾਫ ਲੈਣ ਵਾਸਤੇ ਪਟਿਆਲੇ ਤੋਂ ਦੇਖਿਆ ਟੀਚਰ ਸਾਹਿਬ ਬਣ ਗਏ, ਡਾਕਟਰ ਸਾਹਿਬ ਬਣ ਗਏ, ਉਹਨਾਂ ਨੂੰ ਉੱਥੇ ਗੱਲ ਵੀ ਨਹੀਂ ਕੋਈ ਸੁਣੀ ਗਈ ਅਤੇ ਵਿਚਾਰਿਆਂ ਨੂੰ ਕੁੱਟਿਆ ਵੀ ਪੂਰਾ ਰੱਜ ਕੇ, ਤਨਖਾਹਾਂ ਵੀ ਉਹਨਾਂ ਦੀਆਂ ਘਟਾ ਦਿੱਤੀਆਂ। ਇਸ ਕਰਕੇ ਲੋਕਾਂ ਕੋਲ ਇਹਨਾਂ ਨੇ ਝੂਠ ਮਾਰ ਕੇ ਵੋਟਾਂ ਲਈਆਂ ਸੀ ਵੀ ਅੱਜ ਵੀ ਮੈਨੂੰ ਪਤਾ ਲੱਗਿਆ ਕਿ ਪਿੰਡਾਂ 'ਚ ਡਰਾਮੇਬਾਜ਼ੀਆਂ ਜਿਹੀਆਂ ਕਰਦੇ ਫਿਰਦੇ, ਕੋਈ ਫਾਰਮ ਭਰਦੇ ਫਿਰਦੇ ਆ, ਲੋਕਾਂ ਨੂੰ ਗੁੰਮਰਾਹ ਕਰਦੇ ਫਿਰਦੇ ਆ। ਮੈਂ ਅਪੀਲ ਵੀ ਕਰਾਂਗੇ ਤੁਹਾਡੇ ਰਾਹੀਂ ਵੀ ਇਹਨਾਂ ਦੇ ਹੁਣ ਬੜਾ ਲੰਮਾ ਸਮਾਂ 70 ਸਾਲ ਤੋਂ ਝੂਠ ਮਾਰਦੇ ਆ ਰਹੇ, ਐਕਤਾ ਤੇ ਸਮਾਂ ਵੀ ਖਾ ਕੇ, ਅਤੇ ਹੁਣ ਵੀ ਕੋਈ ਨਾ ਕੋਈ ਇਹੋ ਜਿਹੀਆਂ ਖੇਡਣਗੇ ਚਾਲਾਂ, ਜਿਹੜੀਆਂ ਇਹਨਾਂ ਦੇ ਚਾਲਾਂ ਤੋਂ ਵੀ ਸਾਨੂੰ ਸੁਚੇਤ ਰਹਿਣਾ ਚਾਹੀਦਾ, ਜਾਗਰੂਕ ਹੋਣਾ ਚਾਹੀਦਾ, ਜਿਹੜੀਆਂ ਕਿ ਇਹੋ ਜਿਹੇ ਪਿੰਡਾਂ 'ਚ ਨਾ ਫਾਰਮ।
ਰਣੀਕੇ ਸਾਹਿਬ, ਬਰਗਾੜੀ ਇਨਸਾਫ ਮੋਰਚੇ ਨੇ ਦੂਜਾ ਪੜਾਅ ਸ਼ੁਰੂ ਕੀਤਾ, ਜਿਹੜਾ ਕਿ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਾ ਕੇ ਉਹਨਾਂ ਨੇ ਅੱਜ ਭੋਗ ਵੀ ਪਾਇਆ ਤੇ ਕਿਹਾ ਗਿਆ ਕਿ ਉਹਦਾ ਦੂਜਾ ਪੜਾਅ ਸ਼ੁਰੂ ਹੋ ਗਿਆ। ਤੁਹਾਨੂੰ ਲੱਗਦਾ ਹੈ ਕਿ ਇਹ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਕੋਈ ਇਸ ਦਾ ਅਸਰ ਹੋ ਸਕਦਾ?
ਦੇਖੋ, ਅਖੰਡ ਪਾਠ ਸਾਹਿਬ ਕਿਤੇ ਵੀ ਗੁਰੂ ਖਾ ਸਕਦਾ, ਗੁਰੂ ਸਾਹਿਬ ਦੇ ਕਿਤੇ ਵੀ ਭੋਗ ਪਾ ਸਕਦਾ, ਅਖੰਡ ਪਾਠ ਸਾਹਿਬ ਖਾ ਸਕਦਾ ਔਰ ਜੋ ਵੀ ਉਹਨਾਂ ਦੀ ਭਾਵਨਾ ਉਹਦੇ ਮੁਤਾਬਕ ਦੱਸ ਸਕਦਾ। ਇਹ ਤੇ ਸੰਗਤਾਂ ਨੇ ਦੱਸ ਦੇਣਾ ਸਾਰਾ ਕੁਝ, ਥੋੜ੍ਹੇ ਸਮੇਂ ਦੇ ਵਿੱਚ ਹੀ ਪਤਾ ਸਾਹਮਣੇ ਆ ਜਾਣਾ। ਇਸ ਕਰਕੇ ਗੁਰੂ ਸਾਹਿਬ ਦਾ ਕਰਨ ਉਹਨਾਂ ਦਾ ਹੱਕ ਕਰ ਸਕਦੇ।
ਜੀ ਬਿਲਕੁਲ, ਸਾਡੇ ਨਾਲ ਸੀ ਸਰਦਾਰ Gulzar Singh Ranike, ਅਕਾਲੀ ਦਲ ਤੋਂ ਫਰੀਦਕੋਟ ਲੋਕ ਸਭਾ ਹਲਕੇ ਦੇ ਉਮੀਦਵਾਰ ਹੈ, ਜਿਨ੍ਹਾਂ ਨੇ ਸਾਡੇ ਨਾਲ ਹੁਣ ਗੱਲਬਾਤ ਕੀਤੀ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਦੱਸਿਆ ਹੈ ਕਿ ਜੋ ਵੀ Beadbi ਦੇ ਦੋਸ਼ੀ ਨੇ, ਉਹ ਉਸ ਕਾਂਡ ਦੇ ਦੋਸ਼ੀ ਨੇ, ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਚਾਹੇ ਉਹ ਕੋਈ ਵੀ ਹੋਵੇ। ਦੇਖਣਾ ਹੋਵੇਗਾ ਕਿ ਫਰੀਦਕੋਟ ਦੇ ਲੋਕਾਂ ਵਿੱਚ ਜਾਂ ਪੰਜਾਬ ਦੇ ਲੋਕਾਂ ਵਿੱਚ ਜਿੰਨਾ ਵੀ ਰੋਸ ਹੈ, ਉਹ ਆਉਣ ਵਾਲੀ ਚੋਣਾਂ ਦੇ ਵਿੱਚ ਕਿਸ ਦੇ ਹੱਕ ਵਿੱਚ ਫਤਵਾ ਦਿੰਦੇ ਆ। ਫਰੀਦਕੋਟ ਤੋਂ ਰਵੀ ਸੰਗਰਾਹੂਰ, Punjabi lok channel.
ਫਰੀਦਕੋਟ ਦੇ ਵਿੱਚ ਮੁੱਖ ਮੁਕਾਬਲਾ ਸਾਡਾ ਜਿਹੜਾ ਉਹ Congress ਨਾਲ। Congress ਜਮਾਤ ਨੇ ਲੋਕਾਂ ਨੂੰ ਆਹ ਢਾਈਆਂ ਸਾਲਾਂ 'ਚ ਲੋਕਾਂ ਦੀਆਂ ਜੇਬਾਂ 'ਚ ਪੈਸੇ ਵੀ ਕਢਾਏ, ਮਹਿੰਗਾਈ ਕਰਕੇ ਬਿੱਲ ਦਾ ਰੇਟ ਵਧਾ ਦਿੱਤੇ।
ਅਕਾਲੀ ਦਲ ਤੋਂ ਇੱਕ ਵੱਡੀ ਗਲਤੀ ਉਸ ਟਾਈਮ ਹੋਈ ਸੀ ਜਦੋਂ ਡੇਰਾ ਸੱਚਾ ਸੌਦਾ ਦੇ ਉਹਨਾਂ ਨੂੰ ਮੁਆਫੀ ਦਿੱਤੀ ਗਈ ਸੀ। ਤੁਸੀਂ ਕੀ ਸਮਝਦੇ ਹੋ?
ਉਹਨਾਂ ਨੂੰ ਉੱਥੇ ਗੱਲ ਵੀ ਨਹੀਂ ਕੋਈ ਸੁਣੀ ਗਈ ਤੇ ਵਿਚਾਰਿਆਂ ਨੂੰ ਕੁੱਟਿਆ ਵੀ ਪੂਰਾ ਰੱਜ ਕੇ, ਤਨਖਾਹਾਂ ਵੀ ਉਹਨਾਂ ਦੀਆਂ ਘਟਾਤੀਆਂ।